ਅੱਜ ਕੱਲ੍ਹ ਜਿਵੇਂ ਪੁਲਿਸ ਦਾ ਐਕਸ਼ਨ ਚੱਲ ਰਿਹਾ ਹੈਗਾ ਗੈਂਗਸਟਰਾਂ ਦੇ ਖਿਲਾਫ, ਕਦੀ ਮੋਹਾਲੀ ਇਨਕਾਊਂਟਰ ਹੁੰਦਾ ਹੈ, ਕਦੀ ਜ਼ੀਰਕਪੁਰ ਇਨਕਾਊਂਟਰ ਹੁੰਦਾ ਹੈ। ਇਹ ਜਿਹੜੇ ਇਨਕਾਊਂਟਰ ਹੋ ਰਹੇ ਨੇ, ਇਹ ਜਿਹੜੇ ਤੁਹਾਨੂੰ ਕੀ ਲੱਗਦਾ ਵੀ ਇਹ ਲੋਕਾਂ ਦੇ ਹਿੱਤ ਦੇ ਵਿੱਚ ਹੈ? ਲੋਕ ਕਿਤੇ ਕਿਤੇ ਲੋਕ ਖੁਸ਼ ਵੀ ਨੇ ਵੀ ਠੀਕ ਹੈ ਵੀ ਇਹ ਇਹਨਾਂ ਨੇ ਬਹੁਤ ਦੁਖੀ ਕੀਤਾ, ਇਹਨੂੰ ਮਾਰ ਦੇਵੋ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਾਨੂੰਨ ਕੀ ਤੁਹਾਨੂੰ ਆਗਿਆ ਦਿੰਦਾ ਹੈਗਾ? ਕਾਨੂੰਨ ਕੀ ਇਦਾਂ ਦਿੰਦਾ ਕਿ ਤੁਸੀਂ ਸਟਰੀਟ ਜਸਟਿਸ ਕਰੋ, ਤੁਸੀਂ ਗਲੀ ਦੇ ਵਿੱਚ ਇਨਸਾਫ ਕਰੋ? ਉਹ ਕਾਨੂੰਨ, ਦੇਸ਼ ਦਾ ਕਾਨੂੰਨ ਨਹੀਂ ਹੱਕ ਦਿੰਦਾ ਹੈਗਾ, ਉਹ ਦੇਸ਼ ਦੀਆਂ ਅਦਾਲਤਾਂ ਨਹੀਂ ਹੱਕ ਦਿੰਦੀਆਂ। ਇਦਾਂ ਤੇ ਫਿਰ ਤੁਹਾਡੇ ਦੇ ਤੇ ਉਹਨਾਂ ਦੇ ਵਿੱਚ, ਗੈਂਗਸਟਰਾਂ ਦੇ ਵਿੱਚ ਜਾਂ ਹੋਰ ਲੋਕਾਂ 'ਚ ਕੀ ਫਰਕ ਰਹਿ ਗਿਆ? ਸਵਾਲ ਹੈ ਕਿ ਤੁਸੀਂ ਕਿਉਂ ਨਹੀਂ ਅਜਿਹੇ ਮਸਲਿਆਂ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਜ਼ਰੀਏ ਇਹ ਇਨਸਾਫ ਦਿੰਦੇ ਹੈਗੇ? ਤੁਸੀਂ ਜੇ ਇਨਕਾਊਂਟਰਾਂ ਦੇ ਜ਼ਰੀਏ ਇਦਾਂ ਕਰ ਲੱਗ ਪੋਗੇ ਤੇ ਉਹ ਸਰਾਸਰ ਉਹਨੂੰ ਸਟਰੀਟ ਜਸਟਿਸ ਕਿਹਾ ਜਾ ਸਕਦਾ, ਉਹਨੂੰ ਅਦਾਲਤੀ ਜਸਟਿਸ ਨਹੀਂ ਕਿਹਾ ਜਾ ਸਕਦਾ। ਪੰਜਾਬ ਸਰਕਾਰ ਨੂੰ ਚਾਹੀਦੀ ਆ ਇਹ ਮਸਲੇ ਦੇ ਵਿੱਚ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਮਿਲਿਆ ਜਾਵੇ ਕਿ ਇਹ ਜਿਹੜੇ ਗੈਂਗਸਟਰਾਂ ਦੇ ਖਿਲਾਫ ਕੇਸ ਅਸੀਂ ਰਜਿਸਟਰਡ ਕੀਤੇ ਆ, ਸਾਨੂੰ ਫਾਸਟ ਟਰੈਕ ਕੋਰਟ ਦੀ ਲੋੜ ਹੈ। ਉਹ ਕੋਰਟਾਂ ਦੇਖਣਗੇ ਉਹ ਇਨਸਾਫ ਕਦੋਂ ਮਿਲਣਾ ਹੈਗਾ। ਤੇ ਜੇ ਅਸੀਂ ਲੁਧਿਆਣੇ ਦੋ ਮਾਰਤੇ, ਮੋਗੇ ਮਾਰਤੇ, ਮੋਹਾਲੀ ਮਾਰਤੇ, ਪਟਿਆਲਾ ਮਾਰਤੇ, ਇਹ ਜਿਹੜੇ ਐਸਐਸਪੀ ਹੋਣਗੇ ਇਹਨਾਂ ਦੀ ਰੇਸ ਲੱਗ ਜੂਗੀ ਕਿ ਮੋਗੇ ਵਾਲਾ ਕਹੂਗਾ ਇਹ ਵੀ ਉਹਨੇ ਦੋ ਮਾਰੇ ਲੁਧਿਆਣੇ ਵਾਲੇ ਨੇ, ਮੋਗੇ ਵਾਲਾ ਤਿੰਨ ਮਾਰੂ, ਫਿਰ ਫਰੀਦਕੋਟ ਵਾਲਾ ਕਹੂ ਮੈਂ ਵੀ ਚਾਰ ਮਾਰਦਾ, ਫਿਰ ਫਿਰੋਜ਼ਪੁਰ ਵਾਲਾ ਕਹਿ ਦੂ, ਫਿਰ ਫਾਜ਼ਿਲਕਾ ਵਾਲਾ ਕਹਿ ਦੂ, ਫਿਰ ਮੁਕਤਸਰ ਵਾਲਾ ਕਹਿ ਦੂ, ਫਿਰ ਬਠਿੰਡੇ ਵਾਲਾ ਕਹਿ ਦੂ, ਫਿਰ ਮੋਹਾਲੀ ਵਾਲਾ ਕਹਿ ਦੂ, ਪਟਿਆਲੇ ਵਾਲਾ ਕਹਿ ਦੂ, ਸੰਗਰੂਰ ਵਾਲਾ ਕਹਿ ਦੂ, ਬਰਨਾਲੇ ਵਾਲਾ ਕਹਿ ਦੂ, ਗੁਰਦਾਸਪੁਰ ਵਾਲਾ ਕਹਿ ਦੂ। ਫਿਰ ਤੇ ਜਿਹੜੇ 27 ਦੇ 27 ਜ਼ਿਲ੍ਹਿਆਂ ਦੇ ਐਸਐਸਪੀ, ਸੀਪੀ, ਉਹ ਫਿਰ ਚੱਲ ਮਾਰੀ ਜਾਣਗੇ। ਫਿਰ ਤੇ ਪੁਲਿਸ ਰਾਜ ਹੋ ਜਾਊਗਾ। ਫਿਰ ਤੇ ਇਹ ਪੁਲਿਸ ਰਾਜ ਤੇ ਲੋਕਾਂ ਨੂੰ ਹਾਲੇ ਤੱਕ ਭੁੱਲਿਆ ਨਹੀਂ, ਜੋ ਪੰਜਾਬ ਦੇ ਵਿੱਚ ਬੇਕਸੂਰਾਂ ਨੂੰ ਖਾੜਕੂ ਕਹਿ ਕੇ ਮਾਰਿਆ ਗਿਆ, ਜਿਹੜੇ ਪੜ੍ਹਾਕੂਆਂ ਨੂੰ ਵੀ ਖਾੜਕੂ ਬਣਾ ਦਿੱਤਾ ਗਿਆ ਸੀ, ਸਿਰ ਤੇ ਪੱਗਾਂ ਸੀ ਤੇ ਉਹ ਵੀ ਤੁਸੀਂ ਸ਼ਹੀਦ ਕੀਤੇ ਹੈਗੇ ਨੇ। ਸਟਰੀਟ ਜਸਟਿਸ ਤੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਮਾਫ ਨਹੀਂ ਕੀਤਾ ਜਾ ਸਕਦਾ। ਕਾਨੂੰਨ ਕੀ ਕਹਿੰਦਾ ਉਸ ਮਸਲੇ ਦੇ ਵਿੱਚ ਮਸਲਾ ਚਾਹੀਦਾ ਹੈਗਾ। ਤੁਸੀਂ ਮਾਰਨ ਨਾਲੋਂ ਭਜਾਇਆ ਚੰਗਾ ਦਾ, ਖੌਫ ਚਾਹੀਦਾ ਸਿਸਟਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਚਲੋ ਪੰਜ ਸੱਤ ਗੈਂਗਸਟਰ ਚਾੜ੍ਹ ਤੇ ਆ ਗਏ, ਗੱਡੀ ਚਾੜ੍ਹ ਤੇ ਆ ਗਏ ਨੇ, ਪਰ ਕੀ ਕੱਲ੍ਹ ਨੂੰ ਇਹ ਪੁਲਿਸ ਕਿਤੇ ਇਮਾਨਦਾਰ ਹੈਗੀ ਆ? ਪੁਲਿਸ ਵਾਲੇ ਤੇ ਆਪ ਸਭ ਤੋਂ ਵੱਡੇ ਗੈਂਗਸਟਰਵਾਦ ਨੂੰ ਵਧਾਵਾ ਦਿੰਦੇ ਹੈਗੇ ਨੇ। ਕੱਲ੍ਹ ਨੂੰ ਤੁਸੀਂ ਕਿਤੇ ਨਸ਼ੇੜੀ ਨਹੀਂ, ਇਸ ਟਾਈਮ ਜਿਹੜੀ ਪੰਜਾਬ ਦੇ ਵਿੱਚ ਇੱਕ ਤੇ ਐਕਸਟੋਰਸ਼ਨ ਮਨੀ, ਜਿਹੜੇ ਜੇਲ੍ਹਾਂ ਚੋਂ ਬੈਠੇ ਫੋਨ ਕਰ ਰਹੇ ਹੈਗੇ ਨੇ, ਮੰਗ ਰਹੇ ਨੇ, ਠੀਕ ਹੈ। ਦੂਜੇ ਹੈਗੇ ਨੇ ਨਸ਼ੇੜੀ, ਜੇ ਇਸ ਟਾਈਮ ਜਿਹੜੇ ਪੰਜਾਬ ਦੇ ਵਿੱਚ ਬਹੁਤ ਸਾਰਾ ਬੱਚਾ ਨਸ਼ੇੜੀ ਆ, ਉਹ ਆਪਣੀ ਨਸ਼ਾ ਪੂਰਾ ਕਰਨ ਵਾਸਤੇ ਸਨੈਚਿੰਗ ਕਰ ਰਹੇ ਨੇ। ਕਿਸੇ ਦੀਆਂ ਰਾਹ ਜਾਂਦੀ ਦਾ ਮੋਬਾਈਲ ਖੋਹ ਲਿਆ, ਵਾਲੀਆਂ ਖੋਹ ਲਈਆਂ, ਕੰਨਾਂ ਚੋਂ ਝੁਮਕੇ ਲਾਹ ਲਏ, ਹਨਾ, ਛਾਪਾਂ ਲਾਹ ਲਈਆਂ। ਇੱਕ ਤੇ ਉਹ ਆ, ਕਿਤੇ ਉਹਨਾਂ ਨੂੰ ਨਾ ਤੁਸੀਂ ਇਦਾਂ ਗੱਡੀ ਚਾੜ੍ਹ ਦਿਓ।
ਫਿਰ ਪੁਲਿਸ ਰਾਜ ਹੋਊਗਾ। ਸੀਐਮ ਸਾਹਿਬ ਨੂੰ ਚਾਹੀਦਾ ਕਿ ਫੋਰਸ ਨੂੰ ਚਾਹੀਦਾ ਹੈਗਾ ਕਿ ਡਰਾਵਾ ਚਾਹੀਦਾ ਹੈਗਾ, ਬੰਦੇ ਮਾਰਨ ਦੇ ਨਾਲ ਕੋਈ ਹੱਲ ਨਹੀਂ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਵਾਕਈ ਜਿਹੜੇ ਤੇ ਜੇਲ੍ਹਾਂ ਦੇ ਵਿੱਚ ਨੇ, ਜਿਹੜੇ ਤੇ ਸ਼ਰੇਆਮ ਮੰਗ ਰਹੇ, ਉਹਨਾਂ ਦੇ ਖਿਲਾਫ ਤੇ ਕਾਰਵਾਈ ਹੋ ਨਹੀਂ ਰਹੀ ਹੈਗੀ। ਹਾਲੇ ਤੱਕ ਇਹ ਨਹੀਂ ਪਤਾ ਲੱਗਾ। ਕੱਲ ਜਿਵੇਂ ਹਾਈ ਕੋਰਟ ਨੇ ਕਿਹਾ ਕਿ ਹੜਦੂ ਲਾਹਨਤ ਆ, ਤੁਹਾਨੂੰ 8 ਮਹੀਨਿਆਂ 'ਚ ਇਹੀ ਪਤਾ ਲੱਗਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਨਹੀਂ, ਬਾਹਰੋਂ ਹੋਈ ਹੈ ਨਾ। ਕੰਮ ਤੇ ਉਧਰ ਕਰਨ ਵਾਲੇ ਹੈਗੇ ਨੇ ਕਿ ਅਦਾਲਤ ਦੇ ਵਿੱਚ ਤੁਸੀਂ ਚਲਾਨ ਸਮੇਂ ਸਿਰ ਦਿਓ, ਇਨਵੈਸਟੀਗੇਸ਼ਨ ਸਮੇਂ ਸਿਰ ਹੋਵੇ, ਪੁਲਿਸਿੰਗ ਸਮੇਂ ਸਿਰ ਹੋਵੇ, ਫਿਰ ਕੋਰਟ ਡਿਸਾਈਡ ਕਰੇ ਕਿ ਇਸ ਬੰਦੇ ਨੂੰ ਕਿੰਨੇ ਸਾਲ ਸਜ਼ਾ ਦੇਣੀ ਹੈਗੀ ਆ, 5 ਸਾਲ ਦੇਣੀ, 7 ਸਾਲ ਦੇਣੀ, 8 ਸਾਲ ਸਜ਼ਾ ਦੇਣੀ, 10 ਸਾਲ ਸਜ਼ਾ ਦੇਣੀ, ਕੋਰਟ ਡਿਸਾਈਡ ਕਰੇ। ਪੁਲਿਸ ਡਿਸਾਈਡ ਕਰਨ ਵਾਲੀ ਕੀ ਹੁੰਦੀ ਆ? ਪੁਲਿਸ ਦਾ ਕੰਮ ਹੈ ਬੰਦੇ ਫੜ ਕੇ ਦੇਣਾ, ਟਾਈਮ ਨਾਲ ਇਨਵੈਸਟੀਗੇਸ਼ਨ ਕਰਨੀ, ਚਲਾਨ ਪੇਸ਼ ਕਰਨਾ, ਕੋਰਟ ਦੇ ਵਿੱਚ ਪੇਸ਼ ਕਰਨਾ ਹੈਗਾ। ਤੇ ਜੇ ਅਸੀਂ ਸੜਕਾਂ ਤੇ ਸਟਰੀਟ ਜਸਟਿਸ ਕਰਨ ਲੱਗ ਪਏ, ਫਿਰ ਪ੍ਰੋਬਲਮ ਕੀ ਹੈ? ਪਿੱਛੇ ਜਿਹੇ ਜਿੱਦਾਂ ਯੂਪੀ ਦੇ ਵਿੱਚ ਹੋਇਆ ਤੇ ਪੰਜਾਬ ਦੇ ਵਿਧਾਨ ਸਭਾ ਸਪੀਕਰ ਨੇ ਇਹਨੂੰ ਕਹਿਣਾ ਪਿਆ ਕਿ ਜਿਹੜੀ ਸਟਰੀਟ ਜਸਟਿਸ ਨਹੀਂ ਹੋਣੀ ਚਾਹੀਦੀ ਹੈਗੀ। ਹੁਣ ਤੁਹਾਡੀਆਂ ਪੰਜਾਬ ਦੀਆਂ ਗਲੀਆਂ ਦੇ ਵਿੱਚ ਸਟਰੀਟ ਜਸਟਿਸ ਹੋ ਰਹੇ ਨੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੀਦਾ ਹੈਗਾ ਇਸ ਮਸਲੇ ਦੇ ਵਿੱਚ। ਕਾਨੂੰਨ ਜਿਹੜਾ ਕੋਈ ਤੋੜਦਾ, ਕਾਨੂੰਨ ਹੀ ਕਾਨੂੰਨ ਨੂੰ ਦੇਣਾ ਚਾਹੀਦਾ, ਪਰ ਆਹ ਵਾਲਾ ਕੋਈ ਪੱਕਾ ਹੱਲ ਨਹੀਂ ਹੈ, ਕਿਉਂਕਿ ਇਹ ਹੱਲ ਪੰਜਾਬ ਨੇ ਪਹਿਲਾਂ ਦੇਖੇ। ਪੜਾਕੂਆਂ ਨੂੰ ਕਹਿ ਕੇ, ਛੋਟੇ ਬੱਚਿਆਂ ਨੂੰ ਕਹਿ ਕੇ, ਧੀਆਂ ਭੈਣਾਂ ਨੂੰ ਖਾੜਕੂ ਕਹਿ ਕੇ, ਬਜ਼ੁਰਗਾਂ ਨੂੰ ਕਹਿ ਕੇ ਪੰਜਾਬ ਦੀ ਧਰਤੀ ਪਹਿਲਾਂ ਹੀ ਲਾਲ ਹੋਈ ਪਈ ਆ। ਸਾਡੇ ਚਿੱਟਾ ਜਿਹੜਾ ਪਾਣੀ, ਜਿਹਨੂੰ ਕਹਿੰਦੇ ਨਾ ਆਪਾਂ ਪਾਕ ਪਾਣੀ, ਹਨਾ, ਜਿੱਥੇ ਅਸੀਂ ਪਾਣੀ ਦੀ ਸਹੁੰ ਵੀ ਖਾ ਲੈਂਦੇ ਹੈਗੇ, ਉਹ ਉਹਨਾਂ ਨਦੀਆਂ ਦੇ ਵਿੱਚ ਵੀ ਲਾਲ ਹੋਈਆਂ ਨੇ। ਇਸ ਕਰਕੇ ਆ ਜਿਹੜਾ ਸਟਰੀਟ ਜਸਟਿਸ ਦਾ ਕੋਈ ਹੱਲ ਨਹੀਂ ਹੈ। ਪ੍ਰੋਪਰ ਇਨਵੈਸਟੀਗੇਸ਼ਨ, ਪੁਲਿਸਿੰਗ ਹੋਣੀ ਚਾਹੀਦੀ ਹੈ, ਸਮੇਂ ਸਿਰ ਚਲਾਨ ਹੋਣੇ ਚਾਹੀਦੇ ਆ। ਜਿੰਨੇ ਵੀ ਕੋਈ ਗੁਨਾਹ ਕੀਤੇ ਫੜ ਕੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕਰੋ, ਕੋਰਟ ਡਿਸਾਈਡ ਕਰੇ ਨਾ, ਉਹ ਚਾਹੇ ਉਹ ਲੋਅਰ ਕੋਰਟ ਕਰੇ ਚਾਹੇ ਹਾਈ ਕੋਰਟ ਕਰੇ ਕਿ ਇਸ ਬੰਦੇ ਨੇ ਗੁਨਾਹ ਕੀਤਾ ਹੈਗਾ, ਇਹਨੂੰ ਸਜ਼ਾ ਕੀ ਦੇਣੀ ਹੈਗੀ ਆ, ਉਹ ਆ। ਤੇ ਜੇ ਇਦਾਂ ਸਟਰੀਟ ਜਸਟਿਸ ਦੀ ਸ਼ੁਰੂਆਤ ਹੋ ਗਈ ਪੰਜਾਬ ਦੇ ਵਿੱਚ, ਉਹਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ।